ਹਾਂਜੀ, ਸਤਿਗੁਰੂ ਸਾਹਿਬ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਸੰਗਤਾਂ ਸਵਾਲ ਕਰਦੀਆਂ ਨੇ ਕਿ ਭਾਈ ਸਾਹਿਬ ਜੀ, ਜਿਹੜਾ ਵਾਹਿਗੁਰੂ ਗੁਰਮੰਤਰ ਹੈ ਤੇ ਮੂਲ ਮੰਤਰ ਹੈ, ਇਹਨਾਂ ਦੋਨਾਂ ਵਿੱਚੋਂ ਕਿਸ ਮੰਤਰ ਦਾ ਜਾਪ ਕਰਨ ਦੇ ਨਾਲ ਜ਼ਿਆਦਾ ਲਾਭ ਪ੍ਰਾਪਤ ਹੁੰਦਾ ਹੈ? ਇਹਨਾਂ ਦੋਨਾਂ ਮੰਤਰਾਂ ਦੇ ਵਿੱਚੋਂ ਕਿਹੜਾ ਜਾਪ, ਕਿਹੜਾ ਸਿਮਰਨ ਸਭ ਤੋਂ ਵੱਧ ਪਾਵਰਫੁੱਲ ਹੈ ਜਾਂ ਸ਼ਕਤੀਮਾਨ ਹੈ? ਸੋ ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਕਰਨੀ ਹੈ। ਇਹ ਸੰਗਤ ਦਾ ਸਵਾਲ ਹੈ ਤੇ ਆਪਾਂ ਇਹਦਾ ਜਵਾਬ ਦੇਣਾ ਹੈ। ਜਿਹੜਾ ਵਾਹਿਗੁਰੂ ਗੁਰੂ ਮੰਤਰ ਹੈ, ਭਾਈ ਗੁਰਦਾਸ ਜੀ ਲਿਖਦੇ ਨੇ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਜਿਹੜਾ ਵਾਹਿਗੁਰੂ ਗੁਰ ਮੰਤਰ ਹੈ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਇਹ ਚਾਰ ਯੁੱਗਾਂ ਦੇ ਵਿੱਚ ਜਿਹੜਾ ਜਿਹੜਾ ਮੰਤਰ ਜਪਿਆ ਜਾਂਦਾ ਸੀ, ਉਹਨਾਂ ਮੰਤਰਾਂ ਦਾ ਪਹਿਲਾ ਪਹਿਲਾ ਅੱਖਰ ਲੈ ਕੇ ਵਾਹਿਗੁਰੂ ਗੁਰਮੰਤਰ ਦੀ ਰਚਨਾ ਹੋਈ। ਵਾਹਿਗੁਰੂ ਗੁਰਮੰਤਰ ਵਿੱਚ ਇਤਨੀ ਸ਼ਕਤੀ ਹੈ ਵੀ ਵਾਹਿਗੁਰੂ ਇੱਕ ਵੇਰਾ ਹਿਰਦੇ ਦੀਆਂ ਗਹਿਰਾਈਆਂ ਦੇ ਵਿੱਚੋਂ ਅੰਦਰੋਂ ਜੁੜ ਕੇ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਚਾਰ ਯੁੱਗਾਂ ਦੇ ਭਜਨ ਬੰਦਗੀ ਜਿੰਨਾ ਫਲ ਮਿਲ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੋ ਸਰਬਲੋਹ ਪ੍ਰਕਾਸ਼ ਗ੍ਰੰਥ ਲਿਖਿਆ ਹੈ, ਉਹਦੇ ਵਿੱਚ ਪੜ੍ਹਨ ਨੂੰ ਮਿਲਦਾ ਹੈ ਵੀ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਜਾਮਾ ਧਾਰਨ ਕਰਕੇ ਜਦੋਂ ਸ੍ਰਿਸ਼ਟੀ ਨਹੀਂ ਸੀ ਰਚੀ, ਅਰਬਦ ਨਰਬਦ ਧੰਧੂਕਾਰਾ ਸੀ ਇੱਥੇ, ਤਾਂ ਉਸ ਸਮੇਂ ਪਰਮਾਤਮਾ ਨੇ 36 ਯੁੱਗ ਭਗਤੀ ਕੀਤੀ, ਜਿਹਦੇ ਵਿੱਚ 9 ਯੁੱਗ ਕੱਲੇ ਵਾਹ ਸ਼ਬਦ ਦਾ ਜਾਪ, ਫਿਰ 9 ਯੁੱਗ ਹੇ, ਫਿਰ 9 ਯੁੱਗ ਗੋ, ਫਿਰ 9 ਯੁੱਗ ਰੂ। ਭਾਵ 36 ਯੁੱਗਾਂ ਦੇ ਵਿੱਚ ਵਾਹਿਗੁਰੂ ਗੁਰਮੰਤਰ ਦੇ ਕੱਲੇ ਕੱਲੇ ਅੱਖਰ ਦਾ 9-9 ਯੁੱਗ ਜਾਪ ਕੀਤਾ ਤੇ ਇਸ ਵਾਹਿਗੁਰੂ ਗੁਰਮੰਤਰ ਨੂੰ ਬੀਜ ਮੰਤਰ ਬਣਾਇਆ। ਤੇ ਹੁਣ ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਹਾਂ ਤੇ ਪੰਜ ਪਿਆਰੇ ਸਾਨੂੰ ਕਹਿੰਦੇ ਨੇ ਕਿ ਵਾਹਿਗੁਰੂ ਗੁਰਮੰਤਰ ਹੈ। ਸਾਨੂੰ ਮੂਲ ਮੰਤਰ ਵੀ ਕੰਠ ਕਰਾਉਂਦੇ ਨੇ ਤੇ ਗੁਰਮੰਤਰ ਵੀ ਕੰਠ ਕਰਾਉਂਦੇ ਨੇ। ਗੁਰਮੰਤਰ ਦੀ ਦਾਤ ਦੇ ਕੇ ਸਾਨੂੰ ਜਪਣ ਦੀ ਵਿਧੀ ਦੱਸਦੇ ਨੇ ਵੀ ਸਵਾਸ ਗਰਾਸ ਇਹਨੂੰ ਜਪਣਾ ਤੇ ਕਮਾਉਣਾ ਹੈ। ਜਿਹੜਾ ਪੁਰਾਤਨ ਯੁੱਗਾਂ ਦੇ ਵਿੱਚ ਚੰਗੇ ਬ੍ਰਹਮ ਗਿਆਨੀ ਰਿਸ਼ੀ ਮੁਨੀ ਹੋਏ ਸੀ, ਉਹਨਾਂ ਨੇ ਜਦੋਂ ਆਪਣੇ ਚੇਲਿਆਂ ਨੂੰ ਦੱਸਣਾ ਕੀਤਾ ਵੀ ਕਲਯੁਗ ਦੇ ਵਿੱਚ ਬਹੁਤ ਵੱਡਾ ਬੀਜ ਮੰਤਰ ਪੈਦਾ ਹੋਏਗਾ, ਉਹ ਜਪਣ ਦੇ ਨਾਲ ਜਿੱਥੇ ਪਰਮਾਤਮਾ ਦਾ ਸਵੈ ਰੂਪ ਪ੍ਰਾਪਤ ਹੋਏਗਾ, ਜਨਮ ਮਰਨ ਕੱਟਿਆ ਜਾਏਗਾ, ਉਹ ਜਪਣ ਦਾ ਬਹੁਤ ਵੱਡਾ ਮਹਾਤਮ ਹੋਏਗਾ। ਤਾਂ ਉਹਨਾਂ ਚੇਲਿਆਂ ਨੇ ਆਪਣੇ ਗੁਰੂਆਂ ਨੂੰ ਕਹਿਣਾ ਕਿ ਸਾਨੂੰ ਤੁਸੀਂ ਇਹ ਜਪਾ ਦਿਓ। ਕਹਿੰਦੇ ਵੀ ਸਾਡੇ ਕੋਲ ਅਧਿਕਾਰ ਨਹੀਂ, ਇਹ ਅਧਿਕਾਰ ਸਿਰਫ ਨਿਰੰਕਾਰ ਕੋਲ ਹੈ। ਜਦੋਂ ਨਿਰੰਕਾਰ ਇਸ ਸ੍ਰਿਸ਼ਟੀ ਦੇ ਉੱਤੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਗੁਰੂ ਨਾਨਕ ਸਾਹਿਬ ਦਾ ਰੂਪ ਧਾਰਨ ਕਰਕੇ ਸ੍ਰਿਸ਼ਟੀ ਤੇ ਆਉਣਗੇ, ਉਦੋਂ ਇਹ ਵਾਹਿਗੁਰੂ ਗੁਰਮੰਤਰ ਦੀ ਦਾਤ ਇਸ ਮਨੁੱਖਤਾ ਨੂੰ, ਲੁਕਾਈ ਨੂੰ ਬਖਸ਼ਿਸ਼ ਕਰਨਗੇ। ਹੁਣ ਵਾਹਿਗੁਰੂ ਗੁਰਮੰਤਰ ਦਾ ਫਾਇਦਾ ਕੀ ਹੈ? ਜਦੋਂ ਅਸੀਂ ਸਵਾਸ ਗਰਾਸ ਇਹਦਾ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਨੂੰ ਧਿਆਨ ਵਿੱਚ ਰੱਖ ਕੇ ਅਸੀਂ ਜਪਦੇ ਹਾਂ ਚੌਂਕੜਾ ਮਾਰ ਕੇ, ਇਹਦੇ ਨਾਲ ਕੱਟੀਐ ਮਨ ਕੀ ਮੈਲ, ਸਾਡੇ ਮਨ ਦੀ ਮੈਲ ਕੱਟੀ ਜਾਂਦੀ ਹੈ। ਸਾਡੇ ਅੰਦਰ ਜਿਹੜੀ ਮੈਲ ਜੰਮੀ ਹੈ, ਕਾਈ ਜੰਮੀ ਹੈ ਮਨ ਦੇ ਵਿੱਚ, ਜਿਹੜੀ ਸਾਨੂੰ ਰੱਬ ਨਾਲ ਮਿਲਣ ਨਹੀਂ ਦਿੰਦੀ, ਜਿਹੜੀ ਸਾਨੂੰ ਪਾਪਾਂ ਵੱਲ, ਵਿਕਾਰਾਂ ਵੱਲ ਤੋਰਦੀ ਹੈ, ਉਹ ਮੈਲ ਅੰਦਰੋਂ ਕੱਟੀ ਜਾਂਦੀ ਹੈ। ਮਨ ਹਲਕਾ ਹੋ ਜਾਂਦਾ ਹੈ, ਸਰੀਰ ਦੇ ਅੰਦਰੋਂ ਮੈਲ ਦੀ ਸਫਾਈ ਹੋ ਜਾਂਦੀ ਹੈ, ਸਰੀਰ, ਕਾਇਆ, ਮਨ ਸ਼ੁੱਧ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਨੇ। ਇਹ ਦੇਹੀ ਪਰਮਹੰਸ ਬਣ ਜਾਂਦੀ ਹੈ, ਇਹ ਮਨ ਪਰਮਹੰਸ ਬਣ ਜਾਂਦਾ ਹੈ। ਇਤਨੀ ਵਾਹਿਗੁਰੂ ਗੁਰਮੰਤਰ ਦੇ ਵਿੱਚ ਸ਼ੁੱਧੀਕਰਨ ਦੀ ਤਾਕਤ ਹੈ। ਵਾਹਿਗੁਰੂ ਗੁਰਮੰਤਰ ਸਾਡੇ ਅੰਦਰਲੇ ਖਿਆਲਾਤਾਂ ਨੂੰ, ਮਨ ਨੂੰ, ਵਿਚਾਰਾਂ ਨੂੰ ਤੇ ਸਰੀਰ ਨੂੰ, ਅੰਦਰ ਦੀ ਦੇਹ ਨੂੰ ਸ਼ੁੱਧ ਕਰਕੇ, ਪਵਿੱਤਰ ਕਰਕੇ ਰੱਖ ਦਿੰਦਾ ਹੈ। ਕੋਉ ਨਾ ਕਲੰਕ ਰਹਿਤ RAM ਨਾਮ ਲੇਤ ਹੀ, ਭਾਵ ਕੋਈ ਵੀ ਕਲੰਕ ਨਹੀਂ ਰਹਿੰਦਾ, ਸਾਰੇ ਕਲੰਕ ਮਿਟ ਜਾਂਦੇ ਨੇ। ਵਾਹਿਗੁਰੂ ਗੁਰਮੰਤਰ ਵਿੱਚ ਇਤਨੀ ਸ਼ਕਤੀ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਬੇਈ ਨਦੀ ਦੇ ਵਿੱਚ 3 ਦਿਨ ਪ੍ਰਵੇਸ਼ ਕੀਤਾ, ਅਕਾਲ ਪੁਰਖ ਦੇ ਦਰਬਾਰ ਵਿੱਚ ਗਏ, ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਨੂੰ ਆਖਿਆ ਵੀ ਜਿਹੜੇ ਅਸੀਂ ਇਸ ਧਰਤੀ ਦੇ ਉੱਤੇ ਦੇਵੀ ਦੇਵਤੇ ਭੇਜੇ ਸੀ ਡਿਊਟੀਆਂ ਲਾ ਕੇ, ਸੂਰਜ ਆਪਣੀ ਡਿਊਟੀ ਕਰਦਾ ਹੈ, ਸੰਸਾਰ ਨੂੰ ਧੁੱਪ ਵੰਡਦਾ ਹੈ, ਚੰਦਰਮਾ ਆਪਣੀ ਡਿਊਟੀ ਕਰਦਾ ਹੈ, ਵੀ ਲੋਕ ਉਹਨਾਂ ਨੂੰ ਰੱਬ ਮੰਨ ਕੇ ਉਹਨਾਂ ਨਾਲ ਹੀ ਜੁੜ ਗਏ, ਉਹਨਾਂ ਨੂੰ ਹੀ ਮੂਰਖਤਾ ਦੇ ਨਾਲ ਉਹਨਾਂ ਨੂੰ ਹੀ ਜਪਣ ਲੱਗ ਪਏ। ਵੀ ਇਸ ਕਰਕੇ ਜਿਹੜਾ ਸੰਸਾਰ ਹੈ ਦੁਖੀ ਹੈ ਤੇ ਆਪਣੀ ਬਣਾਈ ਹੋਈ ਕਿਰਤ ਨੂੰ ਮੈਂ ਦੁਖੀ ਨਹੀਂ ਵੇਖ ਸਕਦਾ। ਤਾਂ ਤੁਸੀਂ ਜਾ ਕੇ ਸ੍ਰਿਸ਼ਟੀ ਦੇ ਉੱਤੇ ਸਾਰਿਆਂ ਨੂੰ ਇਹਨਾਂ ਕਰਮ ਕਾਂਡਾਂ ਨਾਲੋਂ ਤੋੜ ਕੇ, ਕੁਰਾਹੇ ਪਿਆਂ ਨੂੰ ਰਾਹ ਪਾ ਕੇ ਇਹਨਾਂ ਨੂੰ ਨਾਮ ਜਪਾਓ, ਇਹਨਾਂ ਨੂੰ ਬੀਜ ਮੰਤਰ ਦੀ ਦਾਤ ਬਖਸ਼ੋ। ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਫਿਰ 3 ਦਿਨਾਂ ਬਾਅਦ ਉੱਥੋਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਮੂਲ ਮੰਤਰ ਦੀ ਦਾਤ ਲੈ ਕੇ ਆਏ ਸੀ, ਕਿਉਂਕਿ ਪੂਰੀ ਬਾਣੀ ਦਾ ਉਚਾਰਨ ਕਰਨਾ ਸੀ ਤੇ ਉਹਦੀ ਜਿਹੜੀ ਮੋਹਰ ਸੀ, ਮੂਲ ਸੀ ਬਾਣੀ ਦਾ, ਮੂਲ ਮੰਤਰ ਲੈ ਕੇ ਆਏ। ਤੇ ਸੰਸਾਰ ਵਿੱਚ ਆ ਕੇ ਸਤਿਗੁਰਾਂ ਨੇ ਮੂਲ ਮੰਤਰ ਤੇ ਗੁਰ ਮੰਤਰ ਦੀ ਮਹਾਨਤਾ ਸੰਸਾਰ ਅੱਗੇ ਰੱਖੀ। ਹੁਣ ਜਿਹੜਾ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਇਹ ਮੂਲ ਮੰਤਰ ਸਾਹਿਬ ਦੇ ਜਾਪ ਦੇ ਵਿੱਚ ਕਿੰਨੀ ਸ਼ਕਤੀ ਹੈ। ਹੁਣ ਤੁਸੀਂ ਵੇਖੋ, ਜਿਹਨੂੰ ਪ੍ਰਾਪਤ ਕਰਨ ਵਾਸਤੇ 3 ਦਿਨ ਬੇਈ ਨਦੀ ਵਿੱਚ ਜਾ ਕੇ ਅਕਾਲ ਪੁਰਖ ਦੀ ਦਰਗਾਹ ਵਿੱਚ ਮਹਾਰਾਜ ਨੂੰ 3 ਦਿਨਾਂ ਦਾ ਸਮਾਂ ਲੱਗਿਆ, ਕਿੰਨੀ ਉਸ ਬੀਜ ਮੰਤਰ ਵਿੱਚ ਸ਼ਕਤੀ ਹੋਏਗੀ। ਮੂਲ ਮੰਤਰ ਦਾ ਜਾਪ ਕਰਦਿਆਂ ਕਰਦਿਆਂ ਬੰਦਾ ਕਿਹੜੇ ਵੇਲੇ ਪਰਮਾਤਮਾ ਵਿੱਚ ਭੇਦ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਚੱਲਦਾ। ਜਿਸ ਤਰ੍ਹਾਂ ਅਸੀਂ ਵੱਖੋ ਵੱਖਰੀਆਂ ਦਾਤਾਂ ਲੈਣ ਵਾਸਤੇ, ਦੁੱਖ ਤਕਲੀਫਾਂ ਦੂਰ ਕਰਨ ਵਾਸਤੇ ਸ਼ਬਦਾਂ ਦੇ ਜਾਪ ਕਰਦੇ ਹਾਂ ਵੀ ਆਹ ਸ਼ਬਦ ਦਾ ਜਾਪ ਕਰੀਏ ਜੀ ਧਨ ਮਿਲ ਜਾਂਦਾ ਹੈ, ਆਹ ਸ਼ਬਦ ਦਾ ਜਾਪ ਕਰੀਏ ਜੀ ਕਲੇਸ਼ ਮਿਟ ਜਾਂਦੇ ਨੇ। ਇਸ ਤਰ੍ਹਾਂ ਵੱਖੋ ਵੱਖਰੇ ਮਹਾਤਮ ਨੇ। ਮੂਲ ਮੰਤਰ ਹੈ ਜਿਹੜਾ, ਇਹ ਸਰਗੁਣ ਸੰਪੂਰਨ ਹੈ। ਇਹਨੂੰ ਜਪ ਕੇ ਤੁਹਾਡੀ ਹਰ ਇੱਕ ਇੱਛਾ ਪੂਰਨ ਹੋਏਗੀ ਜੋ ਗੁਰਮਤਿ ਅਨੁਸਾਰ ਮਹਾਰਾਜ ਨੂੰ ਪ੍ਰਵਾਨ ਹੋਏਗੀ। ਦਾਤਾਂ ਵੀ ਮਿਲਣਗੀਆਂ, ਦੁੱਖ ਵੀ ਕੱਟੇ ਜਾਣਗੇ, ਜਨਮ ਮਰਨ ਵੀ ਕੱਟੇ ਜਾਣਗੇ। ਇਸ ਕਰਕੇ ਬੀਜ ਮੰਤਰ ਨੇ ਦੋਨੇ, ਮੂਲ ਮੰਤਰ ਤੇ ਗੁਰਮੰਤਰ। ਅਖੀਰ ਇੱਕ ਅੱਖਰ ਦੀ ਕਮਾਈ ਕਰਨੀ ਪੈਂਦੀ ਹੈ। ਸਾਰਾ ਦਿਨ ਤੁਸੀਂ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਓ, ਧਿਆਨ ਨੂੰ ਟਿਕਾਉਣ ਵਾਸਤੇ ਤੁਹਾਨੂੰ ਇਕਾਗਰ ਹੋ ਕੇ ਚੌਂਕੜਾ ਮਾਰ ਕੇ ਮੂਲ ਮੰਤਰ ਦਾ ਜਾਪ ਜਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਪੈਂਦਾ ਹੈ। ਹੁਣ ਬਾਣੀ ਪੜ੍ਹਨ ਦੇ ਰਸ ਦਾ ਸਾਰਿਆਂ ਨੂੰ ਪਤਾ ਹੈ, ਜਿਹੜੇ ਬਾਣੀ ਪੜ੍ਹਦੇ ਨੇ ਵੀ ਇਹਦਾ ਰਸ ਕੀ ਹੈ, ਮਹਾਤਮ ਕੀ ਹੈ। ਪਰ ਗੁਰਮੰਤਰ ਦਾ ਰਸ ਵੀ ਲਓ। ਗੁਰਮੰਤਰ ਦਾ ਰਸ, ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਜਦੋਂ ਵਾਹਿਗੁਰੂ ਗੁਰਮੰਤਰ ਦਾ, ਇਹਦੀ ਵਿਧ ਕੀ ਹੈ? ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਸਵਾਸ ਗਰਾਸ ਵਾਹਿਗੁਰੂ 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 ਗੁਰਮੰਤਰ ਦਾ ਨੇਤਰ ਬੰਦ ਕਰਕੇ ਜਦੋਂ ਸਵਾਸਾਂ ਤੇ ਗਰਾਸਾਂ ਨਾਲ ਸਿਮਰਨ ਕਰੋਗੇ, ਤੁਹਾਡੇ ਅੰਦਰ ਠੰਡਕ ਪੈਦਾ ਹੋਏਗੀ ਨਾਮ ਦੀ। ਅੰਦਰ ਦੀ ਜਲਣ, ਤ੍ਰਿਸ਼ਨਾ ਦੀ ਅੱਗ, ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰਬਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ। ਤ੍ਰਿਸ਼ਨਾ ਦੀ ਅੱਗ ਹੈ ਜਿਹੜੀ, ਵਿਕਾਰਾਂ ਦੀ ਅੱਗ ਹੈ, ਉਹਨੂੰ ਠੱਲ ਪਏਗੀ, ਸ਼ਾਂਤੀ ਆਏਗੀ, ਠੰਡ ਆਏਗੀ। ਜਦੋਂ ਅੰਦਰ ਸੀਤਲਤਾ ਹੋਣ ਲੱਗ ਪਈ ਤੇ ਪਰਮਾਤਮਾ ਨਾਲ ਧਿਆਨ ਜੁੜੇਗਾ, ਵਾਹਿਗੁਰੂ ਜੀ ਦੇ ਅਗੰਮੀ ਦਰਸ਼ਨ ਹੋਣਗੇ। ਇਸੇ ਤਰ੍ਹਾਂ ਮੂਲ ਮੰਤਰ ਦਾ ਜਾਪ ਹੈ, ਉਹ ਸਵੇਰੇ ਸ਼ਾਮ ਕਰੋ ਤੇ ਸਾਰਾ ਦਿਨ ਬੇਸ਼ੱਕ ਤੁਰਦੇ ਫਿਰਦੇ ਕਰੀ ਜਾਓ, ਵੱਖਰਾ ਵਿਸ਼ਾ ਤੁਰਦੇ ਫਿਰਦਿਆਂ ਜਪਣਾ। ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ, ਪੜ੍ਹਦੇ ਹਾਂ ਆਪਾਂ। ਸੋ ਚੌਂਕੜਾ ਮਾਰ ਕੇ ਕਮਾਈ ਕਰਨੀ, ਧਿਆਨ ਟਿਕਾਉਣ ਦੀ ਕੋਸ਼ਿਸ਼ ਕਰਨੀ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਮੂਲ ਮੰਤਰ ਦਾ ਜਾਪ ਕਰੋ ਚਾਹੇ ਗੁਰਮੰਤਰ ਦਾ, ਦੋਨਾਂ ਵਿੱਚ ਹੀ ਬਰਾਬਰ ਸ਼ਕਤੀ ਹੈ, ਦੋਨਾਂ ਵਿੱਚ ਹੀ ਤਾਕਤ ਹੈ। ਇਤਨੀ ਤਾਕਤ ਹੈ, ਅਸੀਮ ਸ਼ਕਤੀ ਹੈ ਕਿ ਮੈਂ ਆਪਣੀ ਜ਼ੁਬਾਨ ਦੇ ਨਾਲ ਤੁਹਾਨੂੰ ਦੱਸ ਨਹੀਂ ਸਕਦਾ। ਨਾਵੇਂ ਕੀ ਕੀਮਤ ਮਿਤ ਕਹੀ ਨਾ ਜਾਏ।
ਭਾਵ ਬੇਅੰਤ ਹੈ, ਬੜਾ ਬੇਅੰਤ ਹੈ। ਸੋ ਵਾਹਿਗੁਰੂ ਗੁਰਮੰਤਰ ਦੇ ਵਿੱਚ ਸ਼ਕਤੀ, ਪਾਵਰ ਬਹੁਤ ਹੈ। ਬੰਦੇ ਦਾ ਸਰੀਰ ਇੰਨਾ ਹਲਕਾ ਹੋ ਜਾਂਦਾ, ਬੰਦੇ ਨੂੰ ਚੌਂਕੜਾ ਮਾਰ ਕੇ ਬੈਠਿਆਂ ਲੱਗਦਾ ਵੀ ਜਿਵੇਂ ਮੈਂ ਆਕਾਸ਼ ਮੰਡਲ ਦੀਆਂ ਉਡਾਰੀਆਂ ਲਾ ਰਿਹਾ। ਜਦੋਂ ਇਹਦੀ ਕਮਾਈ ਵਿੱਚ, ਇਹਦੇ ਸਿਮਰਨ ਵਿੱਚ ਧਿਆਨ ਜੁੜਦਾ, ਮੂਲ ਮੰਤਰ ਵਿੱਚ ਧਿਆਨ ਜੁੜਦਾ। ਇਸ ਕਰਕੇ ਜਦੋਂ ਤੁਸੀਂ ਧਿਆਨ ਲਾ ਕੇ ਸ਼ਰਧਾ ਨਾਲ ਮੂਲ ਮੰਤਰ ਸਾਹਿਬ ਦੀ, ਗੁਰਮੰਤਰ ਸਾਹਿਬ ਦੀ ਕਮਾਈ ਕਰੋਗੇ ਨਾ, ਮਨ ਦੀਆਂ ਸਾਰੀਆਂ ਇੱਛਾਵਾਂ ਪਰਮਾਤਮਾ ਪੂਰਨ ਕਰ ਦਿੰਦਾ। ਇੰਨੀ ਸ਼ਕਤੀ ਹੈ ਮੂਲ ਮੰਤਰ ਤੇ ਗੁਰਮੰਤਰ ਸਾਹਿਬ ਦੇ ਵਿੱਚ। ਇੱਕ ਕਿਸੇ ਸ਼ਖਸ ਨੇ ਦੱਸਿਆ ਵੀ ਮੈਂ ਰਾਤ ਨੂੰ ਸੁੱਤਾ ਪਿਆ, ਮੈਨੂੰ ਲੱਗਿਆ ਵੀ ਜਿਵੇਂ ਕੋਈ ਮੇਰਾ ਗਲਾ ਬੜੀ ਜ਼ੋਰ ਦੀ ਦਬਾ ਰਿਹਾ ਹੁੰਦਾ। ਸੁੱਤੇ ਪਿਆਂ ਜਦੋਂ ਮੈਨੂੰ ਸੁਪਨੇ ਵਿੱਚ ਇਹ ਮਹਿਸੂਸ ਹੋਇਆ ਵੀ ਕੋਈ ਮੇਰਾ ਗਲਾ ਦਬਾ ਰਿਹਾ, ਤੇ ਮੈਂ ਉਸੇ ਸਮੇਂ ਸੁਪਨੇ ਵਿੱਚ ਹੀ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ ਤੇ ਮੇਰੀ ਬੰਦ ਖਲਾਸੀ ਹੋ ਗਈ। ਭਾਵ ਮੇਰਾ ਗਲਾ ਜੋ ਵੀ ਦਬਾ ਰਿਹਾ ਸੀ ਉਹਨੇ ਛੱਡ ਦਿੱਤਾ। ਕੋਈ ਬੁਰਾ ਸੁਪਨਾ ਸੀ, ਕੁਛ ਸੀ, ਸਾਰਾ ਇੱਕੋ ਪਲ ਦੇ ਵਿੱਚ ਸਾਰਾ ਜਿਹੜਾ ਸੀਗਾ ਹਾਲਾਤ ਸੀ ਜਿਹੜੇ ਠੀਕ ਹੋ ਗਏ। ਸੋ ਇਸ ਕਰਕੇ ਮੂਲ ਮੰਤਰ ਸਾਹਿਬ ਦਾ ਤੇ ਗੁਰਮੰਤਰ ਸਾਹਿਬ ਦਾ ਅਭਿਆਸ, ਬਾਣੀ ਦਾ ਅਭਿਆਸ ਕਰਨਾ ਬਹੁਤ ਜ਼ਰੂਰੀ ਹੈ। ਜਿੰਨੀ ਸ਼ਰਧਾ ਰੱਖ ਕੇ, ਭਰੋਸਾ ਰੱਖ ਕੇ ਜਪਾਂਗੇ, ਇੱਕ ਵਾਰ ਵਾਹਿਗੁਰੂ ਗੁਰਮੰਤਰ ਕਹਿਣ ਦੇ ਨਾਲ 4 ਯੁੱਗਾਂ ਦੇ ਭਜਨ ਦਾ, ਭਗਤੀ ਦਾ ਫਲ ਮਿਲ ਜਾਂਦਾ। ਪਰ ਉਹ ਇਹ ਨਹੀਂ ਕਿ ਵਾਹਿਗੁਰੂ ਕਹਿ ਦਿੱਤਾ, ਅੰਦਰੋਂ ਜੁੜ ਕੇ, ਭਿੱਜ ਕੇ, ਇਕਾਗਰਤਾ ਦੇ ਨਾਲ ਵਾਹਿਗੁਰੂ, ਫਿਰ ਇਹਨੂੰ ਲਗਾਤਾਰ ਜਪਣਾ ਹੈ। ਇਹਦੇ ਵਿੱਚ ਤਾਕਤ ਬੜੀ ਹੈ, ਮੂਲ ਮੰਤਰ ਸਾਹਿਬ ਵਿੱਚ ਸ਼ਕਤੀ ਬਹੁਤ ਹੈ। ਸ਼ਰਧਾ ਨਾਲ ਜਪਾਂਗੇ ਤੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰਨ ਹੋਣਗੀਆਂ। ਵਿਧੀ ਵਿਧਾਨ ਦੇ ਨਾਲ ਕੇਸੀ ਇਸ਼ਨਾਨ ਕਰਕੇ, ਜੋਤ ਲਾ ਕੇ, ਚੌਂਕੜਾ ਮਾਰ ਕੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਗੁਰਮੰਤਰ ਦਾ ਅੱਧਾ ਘੰਟਾ ਰੋਜ਼ ਅਭਿਆਸ ਕਰੋ, ਫਿਰ ਅੱਧਾ ਘੰਟਾ ਮੂਲ ਮੰਤਰ ਦਾ। ਤੁਸੀਂ ਇੱਕ ਹਫ਼ਤਾ ਇਹ ਬਚਨ ਮੰਨ ਕੇ ਦੇਖੋ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਇਹ ਮਹਿਸੂਸ ਹੋਏਗਾ ਵੀ ਮੈਂ ਹੁਣ ਬਿਨਾਂ ਸੋਚੇ ਸਮਝੇ ਲਗਾਤਾਰ ਇਹਦੀ ਰੂਟੀਨ ਬਣਾ ਲਵਾਂ। ਇੰਨਾ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦੀ ਪ੍ਰਾਪਤੀ ਹੋਏਗੀ। ਸੋ ਸ਼ਰਧਾ ਨਾਲ ਗੁਰਮੰਤਰ ਤੇ ਮੂਲ ਮੰਤਰ ਦਾ ਜਾਪ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।